ਲੁਧਿਆਣਾ ਜਿਹੜੇ ਸਿਵਲ ਹਸਪਤਾਲ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਮੁੱਖ ਮੰਤਰੀ ਨੇ ਅਪਗ੍ਰੇਡੇਸ਼ਨ ਦਾ ਉਦਘਾਟਨ ਕਰਨਾ ਸੀ, ਉਸ ਹਸਪਤਾਲ ਦੇ ਵਿੱਚ ਬੱਤੀ ਗੁੱਲ ਹੋ ਗਈ। ਹਨੇਰੇ ਦੇ ਵਿੱਚ ਮਰੀਜ਼ਾਂ ਦਾ ਨਰਸਾਂ ਵੱਲੋਂ ਉਪਚਾਰ ਕੀਤਾ ਗਿਆ। ਭਗਵੰਤ ਮਾਨ ਅਤੇ ਦਿੱਲੀ ਦੇ ਪੂਰਵ ਸੀਐਮ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸੋਮਵਾਰ ਸ਼ਾਮ ਨੂੰ ਲੁਧਿਆਣਾ ਦੇ ਹੋਟਲ ਰੈਡੀਸਨ ਦੇ ਵਿੱਚ ਕਾਰੋਬਾਰੀਆਂ ਨਾਲ ਮੁਲਾਕਾਤ ਕੀਤੀ। ਦੋਨੋਂ ਨੇਤਾਵਾਂ ਨੇ ਕਾਰੋਬਾਰੀਆਂ ਦੀ ਸਮੱਸਿਆ ਨੂੰ ਸੁਣਿਆ ਅਤੇ ਸਮਾਧਾਨ ਦਾ ਭਰੋਸਾ ਦਿੱਤਾ। ਅਰਵਿੰਦ ਕੇਜਰੀਵਾਲ ਨੇ ਪੰਜਾਬ ਦੀਆਂ ਪੁਰਾਣੀਆਂ ਸਰਕਾਰਾਂ ਤੇ ਤੰਜ ਕੱਸਿਆ ਤੇ ਕਿਹਾ ਕਿ ਅੱਜ ਜਿੰਨਾ ਕੰਮ ਅਸੀਂ ਕਰ ਰਹੇ ਹਾਂ, ਪੁਰਾਣੀਆਂ ਸਰਕਾਰਾਂ ਨੇ ਸਭ ਕੁਝ ਕਬਾੜਾ ਕੀਤਾ ਹੋਇਆ ਸੀ। ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਸਰਕਾਰ ਨੇ ਕੋਈ ਗੰਦ ਨਹੀਂ ਛੱਡਿਆ। ਸਾਰਾ ਗੰਦ, ਸਾਰਾ ਕਚਰਾ ਅਸੀਂ ਸਾਫ਼ ਕਰਨ ਦੇ ਵਿੱਚ ਸਕਸ਼ਮ ਹਾਂ। ਜੋ ਕੰਮ ਪੁਰਾਣੀਆਂ ਸਰਕਾਰਾਂ ਨਹੀਂ ਕਰ ਪਾਈਆਂ, ਉਹ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ। ਪਰ ਸਿਵਲ ਹਸਪੀਟਲ ਵਾਲੀ ਗੱਲ ਤੇ ਜਿਹੜਾ ਹੈ, ਬੜਾ ਸੋਚਣ ਦੀ ਲੋੜ ਆ ਵੀ ਕਿਤੇ ਤਾਂ ਭਗਵੰਤ ਮਾਨ ਸਰਕਾਰ ਦਾਅਵਾ ਕਰ ਰਹੀ ਹੈ ਵੀ ਅਸੀਂ ਬਹੁਤ ਨਵੀਨੀਕਰਨ ਕਰ ਰਹੇ ਹਾਂ ਸਿਵਲ ਹਸਪਤਾਲ ਦਾ, ਪਰ ਮੌਕੇ ਉੱਤੇ ਲਾਈਟ ਚਲੇ ਜਾਣਾ, ਉਹ ਹਨੇਰੇ ਦੇ ਵਿੱਚ ਮਰੀਜ਼ਾਂ ਦਾ ਉਪਚਾਰ ਕਰਨਾ ਵੀ ਇੱਕ ਬੜੀ ਵੱਡੀ ਗੱਲ ਹੈ। ਐਡੀ ਵੱਡੀ ਸਿਟੀ ਹੋਣ ਦੇ ਬਾਵਜੂਦ ਸਿਵਲ ਹਸਪੀਟਲ ਦੇ ਵਿੱਚ ਇੱਕ ਜਨਰੇਟਰ ਸੈੱਟ ਦੇ ਲਈ ਵੀ ਮੈਨੂੰ ਸਮਝਦਾ ਵੀ ਇਹ ਬਹੁਤ ਮਾੜੀ ਗੱਲ ਹੈ ਵੀ ਉੱਥੇ ਜਨਰੇਟਰ ਸੈੱਟ ਦੀ ਪ੍ਰੋਪਰ ਉਪਲਬਧੀ ਨਹੀਂ ਹੈ ਔਰ ਉਹਨੂੰ ਸਰਕਾਰ ਨੇ ਉਸ ਕੰਮ ਨੂੰ ਸੋਚਣਾ ਚਾਹੀਦਾ।